ਵਰਕਰਾਂ ਦੇ ਜਿਹੜੇ ਬੋਲ ਲੈਣੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰੋਗਰਾਮ ਰੱਖਿਆ ਗਿਆ ਸੀ ਕਿਉਂਕਿ ਕੁਝ ਵਰਕਰ ਨੇ ਜਿਨ੍ਹਾਂ ਦੀਆਂ ਕੁਝ ਪਿਛਲੇ ਸਮਿਆਂ ਤੋਂ ਕੁਝ ਮੁਸ਼ਕਲਾਂ ਰਹੀਆਂ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ ਨੇ ਉਹਨਾਂ ਦੀ ਸੁਣਨ ਦੇ ਲਈ ਅਸੀਂ ਇੱਥੇ ਆਏ ਸੀਗੇ ਕਿਉਂਕਿ ਸਾਡਾ ਮੰਤਵ ਹੈ ਜਿਵੇਂ ਜ਼ਿਲ੍ਹਾ ਪ੍ਰਧਾਨ ਖੜੇ ਨੇ ਮੈਂ ਪੀਸੀਸੀ ਤੋਂ ਲਈ ਕੰਮ ਕਰਦਾ ਨਾਲ ਸੁਮੇਖ ਸਿੰਘ ਹੈਂਬਰੀ ਖੜੇ ਨੇ ਕਿ ਅਸੀਂ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੁੰਦੇ ਹਾਂ ਉਹਨਾਂ ਨੂੰ ਕੀ ਪ੍ਰੋਬਲਮਾਂ ਨੇ ਉਹ ਸੁਣਨ ਦੇ ਲਈ ਸਿੱਤੇ ਰਾਜੇ ਸਰਪਾਲ ਜੀ ਕਾਰ ਕਰ ਰਹੇ ਜਾਂਗੇ ਕੀ ਕਾਰਨ ਹੋਏ ਜਿਹੜਾ ਦੇਖੋ ਜਿਵੇਂ ਗੋਲਡੀ ਜੀ ਨੇ ਪਹਿਲਾਂ ਹੀ ਕਿਹਾ ਵੀ ਜਦੋਂ ਏਡੀ ਵੱਡੀ ਚੋਣ ਹੁੰਦੀ ਹੈ ਉਦੋਂ ਟਾਈਮ ਘੱਟ ਹੁੰਦਾ ਤੇ ਪ੍ਰੋਗਰਾਮ ਜ਼ਿਆਦਾ ਹੁੰਦੇ ਨੇ ਤੇ ਅਸੀਂ ਵਰਕਰਾਂ ਦੇ ਵੱਲੋਂ ਜੋ ਸਨੇਹਾ ਸੀਗਾ ਉਹ ਸੁਖਪਾਲ ਸਿੰਘ ਕਹਰੇਜ ਨੂੰ ਲਾ ਦਿੱਤਾ ਗਿਆ ਸੀਗਾ ਉਹਨੂੰ ਵੱਡੇ ਲੀਡਰ ਨੇ ਉਹਨਾਂ ਨੇ ਦੇਖਣਾ ਸੀਗਾ ਕਿ ਵਰਕਰਾਂ ਦੀ ਆਵਾਜ਼ ਸੁਣਨੀ ਹੈ ਕਿ ਨਹੀਂ ਸੁਣਨੀ ਜਾਂ ਉਹਨਾਂ ਨੇ ਕੋਈ ਦੂਸਰੇ ਪ੍ਰੋਗਰਾਮ ਤੇ ਜਾਣਾ ਉਹ ਉਹਨਾਂ ਦਾ ਫੈਸਲਾ ਪਰ ਅਸੀਂ ਹਮੇਸ਼ਾ ਹੀ ਰਾਸ ਆਬ ਨੂੰ ਜਿਤਾਉਣ ਦੇ ਲਈ ਕਾਂਗਰਸ ਨੂੰ ਜਿਤਾਉਣ ਦੇ ਲਈ ਹੀ ਇਹ ਪ੍ਰੋਗਰਾਮ ਕਰਦੇ ਹਾਂ। ਅੰਦਰ ਦੇਖ ਕਾਂਗਰਸ ਨੇ ਦੋ ਪ੍ਰੋਗਰਾਮ ਰੱਖੇ ਗਏ ਲਹਿਰਾ ਗਾਗਾ ਦੇ ਵਿੱਚ। ਇਸ ਤਰ੍ਹਾਂ ਦੇਖ ਦਿਓ ਕਿ ਇਹ ਸਵਾਲ ਗਰੁੱਪ ਵਾਲੀ ਹੈ ਕੋਈ। ਦੇਖੋ ਤੁਹਾਨੂੰ ਜਿਹੜਾ ਤੁਸੀਂ ਮੈਨੂੰ ਕੁਐਸਚਨ ਪੁੱਛਿਆ ਤੁਹਾਨੂੰ ਐਕਚੁਅਲੀ ਮੈਨੂੰ ਲੱਗਦਾ ਚੰਗੀ ਖਬਰ ਹੈ ਇਹ ਕਿ ਪਹਿਲਾਂ ਜਿਹੜੇ ਨਿਰਾਸ਼ ਵਰਕਰ ਹੁੰਦੇ ਸੀ ਉਹ ਘਰੇ ਬਹਿ ਜਾਂਦੇ ਸੀਗੇ। ਉਹ ਕਾਂਗਰਸ ਦੀ ਸਪੋਰਟ ਨਹੀਂ ਕਰਦੇ ਸੀ ਕਿ ਉਹ ਅੰਦਰ ਖਾਤੇ ਕਿਸੇ ਹੋਰ ਦੀ ਸਪੋਰਟ ਕਰ ਦਿੰਦੇ ਸੀ। ਪਰ ਇਹ ਪਹਿਲੀ ਵਾਰ ਤੁਹਾਨੂੰ ਦੇਖਣ ਨੂੰ ਮਿਲਿਆ ਹੋਊਗਾ ਕਿ ਸਾਡਾ ਇੱਕ ਹੰਬੜਾ ਮਾਰਿਆ ਸੀ। ਜਿਹੜੇ ਨਿਰਾਸ਼ ਵਰਕਰ ਨੇ ਜਾਂ ਜਿਹੜਾ ਨੂੰ ਕਿਸੇ ਵਿਅਕਤੀ ਵਿਸ਼ੇਸ਼ ਨਾਲ ਪ੍ਰੋਬਲਮ ਹੈ ਉਹਨਾਂ ਨੂੰ ਅਸੀਂ ਪਲੇਟਫਾਰਮ ਤੇ ਲੈ ਕੇ ਆਇਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਨੇੜੇ ਹੋਣ ਉਦੋਂ ਜੇਕਰ ਇੱਕ 사arthi ਕੋਈ ਸਾਥ ਛੱਡ ਕੇ ਭਜਦਾ ਹੋਵੇ ਜਾਂ ਉਹ ਨਾ ਸਪੋਰਟ ਕਰਦਾ ਹੋਵੇ ਤਾਂ ਇਹ ਜਿਹੜੀ ਕਾਂਗਰਸ ਦੀ ਸੈਨਾ ਹੈ ਜਿਹੜੀ ਬੂਥ ਵਰਕਰ ਨੇ ਉਹ ਖੈਰਾ ਸਾਹਮਣੂ ਚਾਉਣ ਦੇ ਨਹੀਂ ਕੰਮ ਕਰ ਸਕਦੇ ਪਰ ਇਹ ਲੋਕ ਸਭਾ ਚ ਉਹਨਾਂ ਨੇ ਇਸ ਮੰਡੂਰ ਦੀ ਜਿਹੜੀ ਉਹ ਐਮਰ ਬਰਨਾਲਾ ਜ਼ਿਲ੍ਹਾ ਪੈਂਦਾ ਹੈ ਪਰ ਜੇ ਐਮਐਲਏ ਦੀਆਂ ਚੋਣਾਂ ਹੁੰਦੀਆਂ ਕੀ ਤੁਸੀਂ ਆਏ ਹੁੰਦੇ ਕਿ ਫਿਰ ਤਾਂ ਫੁੱਟ ਕੁੱਤੇ ਹੁੰਦੀਆਂ ਉਹਦੋਂ ਕਰਾਂਗੇ ਦੇਖੋ ਉਦੋਂ ਉਦੋਂ ਦੀ ਦੇਖੋ ਉਦੋਂ ਜਦੋਂ ਗੱਲ ਹੋਊਗੀ ਉਦੋਂ ਕਰਾਂਗੇ ਹਜੇ ਤਾਂ ਅੱਜ ਲੋਕ ਸਭਾ ਦੀ ਗੱਲ ਹੈ ਸੱਚ ਦਾ ਪਹਿਰਾ ਸੁਖਪਾਲ ਖਹਿਰਾ ਤੇ ਜ਼ਰੂਰ ਜੀ ਤਾਂ ਕਿ ਪਿੱਛੇ ਖੜੇ ਸਾਰੇ ਹਾਂ ਜੀ ਬਿਲਕੁਲ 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 ਇੱਕ ਤਾਨਕੇ ਖੜੇ ਆ ਤੇ ਉਹਨਾਂ ਨੂੰ ਪਿਛਲੀ ਵਾਰ ਜੋ ਪਿਛਲੀਆਂ ਚੋਣਾਂ ਦੇ ਵਿੱਚ ਉਸ ਲੇਖੇ ਹੀ ਹੋਣਾ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਹਮੇਸ਼ਾ ਕਾਂਗਰਸ ਵੱਧ ਹੀ ਆਈ ਹੈ ਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਹਿਰਾਂ ਗਾ ਕੇ ਦੇ ਵਿੱਚੋਂ ਕਾਂਗਰਸ ਹਮੇਸ਼ਾ ਪਿੱਛੇ ਚਲੀ ਜਾਂਦੀ ਸੀ ਅਸੀਂ ਕੁਛ ਨਾ ਬੈਠ ਕੇ ਉਹਨਾਂ ਚੀਜ਼ਾਂ ਦਾ ਐਨਾਲਿਸਿਸ ਕੀਤਾ ਕਿਉਂਕਿ ਹੈਨਰੀ ਜੀ ਉੱਥੇ ਗਰਾਊਂਡ ਤੇ ਕੰਮ ਕਰਦੇ ਰਹਿੰਦੇ ਸੀ ਇਹਨਾਂ ਨੇ ਮੈਨੂੰ ਦੱਸਿਆ ਕਿ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਅਸੀਂ ਜਿਹੜੀਆਂ ਉਹ ਨੈਗੇਟਿਵਿਟੀ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਦੇ ਪਲੱਗ ਇਨ ਕੱਢ ਕੇ ਅਸੀਂ ਪੋਜ਼ਿਟਿਵ ਵਾਲੇ ਪਾਸੇ ਨੂੰ ਲੱਗੇ ਜਾਂਦੇ ਤੇ ਲੱਗਦਾ ਪਰ ਨੁਕਸਾਨ ਲੱਗਦਾ ਨਹੀਂ ਬਰਕਰਾਂ ਦਾ ਜ਼ਿਆਦਾ ਹੋਊਗਾ ਕਈ ਬਰਕਰ ਤੁਹਾਨੂੰ ਵੀ ਚਾਹੁੰਦੇ ਨੇ ਬੀਪੀ ਬਟਨ ਨੂੰ ਵੀ ਚਾਹੁੰਦੇ ਆ ਲੈਦਾ ਵੀ ਉਹ ਦਿੱਕਤ ਹੈ ਮੈਨੂੰ ਲੱਗਦਾ ਹੋ ਸਕਦਾ ਵੀ ਉਹਦਾ ਤੁਹਾਡਾ ਨੁਕਸਾਨ ਵੀ ਕਰ ਦੇ ਮੈਨੂੰ ਲੱਗਦਾ ਤੁਸੀਂ ਸ਼ਾਇਦ ਉੱਥੋਂ ਵੀ ਆਏ ਹੋ ਤੁਸੀਂ ਦੇਖਿਆ ਹੋਣਾ ਇੱਥੇ ਬਹੁਤ ਸਾਰੇ ਚਿਹਰੇ ਇਹੋ ਜਿਹੇ ਸੀਗੇ ਵੀ 20 30% ਜਿਹੜੇ ਉੱਥੇ ਵੀ ਸੀ ਇੱਥੇ ਵੀ ਸੀ ਸੋ ਸਭ ਨੂੰ ਪਿਆਰ ਕਰਦੇ ਨੇ ਜਿੱਦਾ ਜਿੱਥੇ ਇੱਥੇ ਪਿਆਰ ਹੈ ਉੱਥੇ ਜਾਣਾ ਚਾਹੀਦਾ ਪਰ ਅੰਤ ਦੇ ਵਿੱਚ ਕਾਂਗਰਸ ਦੀ ਸਪੋਰਟ ਕਰਨੀ ਚਾਹੀਦੀ ਹੈ ਖੈਰਾ ਸਾਹਿਬ ਨੂੰ ਜਿਟਾਉਣਾ ਹੈ ਕਰਨੀ ਹੈ ਵਾਖਵੇਂ ਮਰਜੀ ਹੋਵੇ ਅੱਜ ਦਲਵੀਰ ਸਿੰਘ ਹੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ ਨਹੀਂ ਹੋਲਡੀ ਕੋਈ ਲੱਗਤੋਂ ਨਹੀਂ ਕਰ ਰਹੇ ਨੇ ਮੇਰੀ ਗੱਲ ਸੁਣਾਓ ਸਾਡੇ ਬੱਚੇ ਨੇ ਕੋਈ ਅਸੀ ਗੱਲ ਨਹੀਂ ਹੈਗੀ ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ ਇਹ ਕੋਈ ਅਸੈਂਬਲੀ ਤਾਂ ਨਹੀਂ ਪਾਰਲੀਮੈਂਟ ਦੀ ਇਲੈਕਸ਼ਨ ਹੈ ਪ੍ਰੋਗਰਾਮ ਬਣੇ ਹੁੰਦੇ ਨੇ ਅਪਰੂਵਲ ਹੁੰਦੀਆਂ ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ ਗੋਲਡੀ ਵੀ ਸਾਡਾ ਹੀ ਕੋਈ ਗੱਲ ਨਹੀਂ ਆ ਉਹ ਮੁੰਡੇ ਵੀ ਸਾਡੇ ਹੀ ਨੇ ਸਾਡੇ ਬੱਚੇ ਨੇ ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋ ਹੁੰਦੀ ਤਾਂ ਸਾਰਾ ਕੁਝ ਉਦੋਂ ਬਾਅਦ ਕਰਨਾ ਹੀ ਹੈ ਮੈਂ ਇੱਕ ਚੀਜ਼ ਅਸੀਂ ਹੋ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਇੱਥੇ ਬੈਠੇ ਆ। ਔਰ ਉੱਥੇ ਜੀ ਗੋਲਡੀ ਜਿੱਧਰ ਲੈ ਜਾ ਉਧਰ ਲੈ ਜਾ ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾਤ ਆ ਤੋ ਆ ਕੇ ਉੱਥੋਂ ਆ ਕੇ ਆ ਕੇ ਉਹ ਮਿਲਣ ਨੂੰ ਜਦੋਂ ਮਰਜ਼ੀ ਮਿਲਣ ਫਰਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਕਿ ਉਹਨਾਂ ਸਾਰੇ ਵਰਕਰ ਅੱਜ ਸਾਰਾ ਵਰਕਰ ਲੈ ਰਿਹਾ ਦਾ ਕਿੱਥੇ ਆ ਦੇਖਿਆ ਤੁਸੀਂ ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹਨੇ ਇਕੱਠੇ ਆ ਕੇ ਤੁਹਾਨੂੰ ਨਿੱਕੇ ਮੋਟੇ ਰੋਸੇ ਬਰਵਾਰਾ ਚੰਦ ਨੇ ਸਾਡੇ ਬੱਚੇ ਨੇ ਕੋਈ ਗੱਲ ਨਹੀਂ ਸਾਡੇ ਨਾਲ ਕਾਂਗਰਸ ਨੂੰ ਮੰਗਣਗੇ ਅੱਜ ਜੀ ਉਡੀ ਅੱਜ ਦਾਇਰਾ ਚੇਂਜ ਵਰਕਰ ਪੇ ਰੱਖੀ ਆ ਮਨ ਮਕਸਦ ਹੈ ਤੇ ਜਿਹੜੀ ਅੱਜ ਵਰਕਰ ਮਿਲਨੀ ਸੀਗੀ ਇਹ ਅਸੀਂ ਆਉਣ ਵਾਲੀਆਂ ਲੋਕ ਸਭਾ ਦੇ ਮੱਦੇ ਨਜ਼ਰ ਅਸੀਂ ਸੁਖਪਾਲ ਸਿੰਘ ਖੈਰਾ ਦੇ ਹੱਥ ਮਜ਼ਬੂਤ ਕਰਨ ਦੇ ਲਈ ਤੇ ਸਾਡੇ ਰਾਹੁਲ ગાંધી ਦੀ ਝੋਲੀ ਦੇ ਵਿੱਚ ਪੈਣ ਲਈ ਇੱਕ ਵੋਟ ਵਾਸਤੇ ਜਿਹੜੀ ਅੱਜ ਅਸੀਂ ਅਪੀਲ ਕਰੀ ਆ ਮੈਂ ਧੰਨਵਾਦ ਕਰਦਾ ਸਾਡੇ ਸਤਕਾਰਯੋਗ ਵੀਰ ਸੰਮੀ ਖੈਨਰੀ ਜੀ ਦਾ ਦੁਰਲਭ ਸਿੱਧੂ ਜੀ ਦਾ ਜਗਦੇਵ ਗਾਗਾ ਜੀ ਦਾ ਤੇ ਸਾਰੇ ਹਲਕੇ ਦੇ ਸਾਡੇ ਸਰਪੰਚ ਸਾਹਿਬਾਨ ਦਾ ਐਨਸੀ ਸਾਹਿਬਾਨ ਦਾ ਨੌਜਵਾਨ ਸਾਥੀਆਂ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਹਿਬਾਨ ਦਾ ਸਾਡੀ ਮਹਿਲਾ ਕਾਂਗਰਸ ਦਾ ਸਾਡੀ ਯੂਥ ਕਾਂਗਰਸ ਦਾ ਜਿਨ੍ਹਾਂ ਨੇ ਅੱਜ ਹਮ ਹਮ ਆ ਕੇ ਇੱਥੇ ਪਹੁੰਚ ਕੇ ਜਿਹੜੀ ਇਹ ਵਿਚਾਰਧਾਰਾ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਜੀਤੋੜ ਮਿਹਨਤ ਕਰਕੇ ਅਸੀਂ ਸੁਖਪਾਲ ਸਿੰਘ ਖੈਰਾ ਨੂੰ ਇਥੋਂ ਵੱਡੀ ਵੋਟ ਦੀ ਲੀਡ ਨਾਲ ਜਿਹੜਾ ਉਹਨਾਂ ਨੂੰ ਚਿਤਾਵਾਂਗੇ ਸਾਨੂੰ ਇਹ ਕੇ ਕੇ ਲੱਗਿਆ ਸੀ ਕਿ ਖੈਰਾ ਸਾਹਿਬ ਆਉਣਗੇ ਜੀ ਉਹ ਆਉਣਗੇ ਹਾਂ ਅਰ ਕਾਰਨ ਕੇ ਵੀ ਪਾਰਟੀ ਬਾਜੀ ਨਹੀਂ ਉਹਨਾਂ ਨੂੰ ਦੇਖੋ ਅਸੀਂ ਇੱਥੇ ਨਹੀਂ ਆਉਣਾ ਸੀ ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ ਕੋਈ ਇਹ ਜੀ ਗੱਲ ਨਹੀਂ ਹੈਗੀ ਤਾਂ ਸਾਨੂੰ ਕੋਈ ਇਹ ਚੀਜ਼ ਦਾ ਕੋਈ ਫਰਕ ਨਹੀਂ ਸਾਡੀ ਪਾਰਟੀ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਨੂੰ ਸਮਝਦੇ ਨੇ ਵੀ ਚੋਰਾਂ ਦੇ ਵਿੱਚ ਇਹ ਜੀ ਚੀਜ਼ ਹੋ ਜਾਂਦੀ ਹੈ ਪੱਟੜ ਸਿੰਘ ਸਾਹਿਬ ਨਜ਼ਰ ਆ ਰਹੀ ਹੈ ਕਿਉਂਕਿ ਪੱਟੜ ਦੀ ਫੋਟੋ ਪੂਰਨਾ ਬੋਰਡ ਦਾ ਵੀ ਹੈਗੀ ਹੈ ਨਹੀਂ ਇਹ ਕੋਈ ਇਸ ਤਰੀਕੇ ਨਾਲ ਨਹੀਂ ਇਹ ਸਾਰੇ ਪਰਿਵਾਰ ਦੇ ਮੈਂਬਰ ਹੀ ਖੜੇ ਨੇ ਜੀ ਜਿਹੜੇ ਲਗਾਤਾਰ ਕੰਮ ਕਰਦੇ ਰਹੇ ਨੇ ਸੋ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਹਰ ਇੱਕ ਜਗ੍ਹਾ ਤੇ ਚੱਲਦੀਆਂ ਰਹਿੰਦੀਆਂ ਨੇ ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜੋਰ ਜਿਹੜਾ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਜਿਹੜਾ ਲਾਇਆ ਜਿਹੜਾ ਤੁਸੀਂ ਕਿਹਦੀ ਪੱਟਾ ਦੀ ਕੋਈ ਨਹੀਂ ਤੁਸੀਂ ਖੁਦ ਨਹੀਂ ਪਹੁੰਚੇ ਤਾਂ ਤੁਹਾਡੇ ਅੰਦਰ ਕੋਈ ਦਰਦ ਹੈ ਨਹੀਂ ਨਹੀਂ ਮੈਂ ਇਧਰੋਂ ਜਿਹੜਾ ਦੂਸਰੀ ਸਾਈਡ ਤੋਂ ਆਇਆ ਸੀਗਾ ਮੇਰਾ ਉੱਥੇ ਕੋਈ ਕੰਮ ਸੀ ਤਾਂ ਮੈਂ ਇੱਥੇ ਮੀਟਿੰਗ ਦੇ ਵਿੱਚ ਹੀ ਪਹੁੰਚਿਆ ਕੋਈ ਇਹੋ ਜੀ ਗੱਲ ਨਹੀਂ ਹੈਗੀ ਉਹ ਤਾਂ ਹਮੇਸ਼ਾ ਮੈਂ 2007 ਤੋਂ ਉਹਨਾਂ ਲਈ ਕੰਮ ਕਰਦਾ ਆਇਆ ਹਾਂ ਉਹਨਾਂ ਨਾਲ ਸਾਡੀ ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਵੱਡੇ ਲੀ ਵੱਡੇ ਲੀਡਰਾਂ ਦਾ ਨਾਮ ਨਹੀਂ ਲਿਆ ਪਰ ਵੱਡੇ ਲੀਡਰਾਂ ਦਾ ਤੁਸੀਂ ਨੇ ਮੇਰੀ ਵੀਡੀਓ ਸੁਣੀ ਹੋਣੀ ਆ ਉਸ ਦਿਨ ਵੀ ਤੁਸੀਂ ਨੇ ਇਹ ਗੱਲ ਮੇਰੀ ਮੈਂ ਉਹੀ ਜਿਹੜੀ ਉਸ ਦਿਨ ਵੀਡੀਓ ਬੋਲੀ ਸੀ ਅੱਜ ਜਿਹੜਾ ਮੇਰਾ ਜ਼ਿਆਦਾ ਬੋਲਿਆ ਵੀ ਆ ਜਿਹੜਾ ਮੈਂ ਉਸੇ ਚੀਜ਼ ਨੂੰ ਉਸੇ ਸੰਦਰਭ ਨੂੰ ਹਰ ਇੱਕ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀ ਆ ਜ਼ਰੂਰੀ ਨਹੀਂ ਹੈਗਾ ਵੀ ਮੈਂ ਇਹ ਕੋਈ ਗੱਲ ਉਹਨਾਂ ਉਹਨਾਂ ਪ੍ਰਤੀ ਕਰੀ ਆ ਇਹ ਅਲੱਗ-ਅਲੱਗ ਜਿਹੜਾ ਜਿਵੇਂ ਸਮਝ ਲੋ ਸਮਝਣ ਦੀ ਗੱਲ ਹੁੰਦੀ ਆ ਸੋ ਬਹੁਤ ਸਾਰੇ ਜਿਵੇਂ ਮੈਂ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੁਰਾਣੇ ਜਿੰਨਾ ਕਰਕੇ ਪਹਿਲਾਂ ਟਿਕਟਾਂ ਕੱਟਦੀਆਂ ਰਹੀਆਂ ਅੱਜ ਉਹ ਸਾਡੀ ਪਾਰਟੀ ਦੇ ਵਿੱਚ ਮੌਜੂਦ ਨਹੀਂ ਹੈਗੇ ਸੋ ਪਾਰਟੀ ਨੂੰ ਵਰਕਰ ਦੀ ਜਿਹੜੀ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ। ਇਹ ਜਿੱਥਣ ਤੋਂ ਬਾਅਦ ਪੁਤਰਾ ਦੇ ਭਾਵ ਵਾਲੇ ਦੇ ਵਿੱਚ ਬੈਠਣਗੇ ਕਹਿੰਦਾ ਸਾਹਮਣੇ ਵੱਖਰੇ ਬੈਠਣਗੇ ਨਹੀਂ ਇਹ ਦੇਖੋ ਉੱਪਰ ਸਾਡਾ ਇੰਡੀਆ ਅਲਾਈਅੰਸ ਆ ਜੀ ਇੱਥੇ ਪੰਜਾਬ ਦੇ ਵਿੱਚ ਬਿਲਕੁਲ ਟੋਟਲੀ ਜਿਹੜੀ ਹਮੇਸ਼ਾ ਸਾਡੀ ਲੜਾਈ ਇਹਨਾਂ ਨਾਲ ਰਹੀ ਆ ਕਿਉਂਕਿ ਅਸੀਂ ਮੁੱਖ ਵਿਰੋਧੀ ਧਿਰ ਦੇ ਜਿਹੜਾ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਹਾਂ ਸੋ ਖੈਰਾ ਸਾਹਿਬ ਦੀ ਖੁਦ ਵੀ ਇਹਨਾਂ ਨਾਲ ਕਾਫੀ ਜਿਹੜੀ ਪਿਛਲੇ ਸਮੇਂ ਤੋਂ ਲੜਾਈ ਚੱਲ ਰਹੀ ਆ ਸੋ ਸਾਡਾ ਫਰਜ਼ ਆ ਖੈਰਾ ਸਾਹਿਬ ਦਾ ਵੀ ਫਰਜ਼ ਆ ਕਿ ਉਹ ਆਪਦੇ ਪੰਜਾਬ ਦੇ ਆਪਦੀ ਲੋਕ ਸਭਾ ਸੰਗਰੂਰ ਦੇ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਨ ਤੇ ਜਿਹਦੇ ਨਾਲ ਵੀ ਕੋਈ ਪਾਰਟੀ ਉਹਨੂੰ ਤੰਗ ਪਰੇਸ਼ਾਨ ਕਰਦੀ ਆ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਅਸੀਂ ਕਿ ਜ਼ਿਲ੍ਹਾ ਪ੍ਰਧਾਨ ਹੈਗੇ ਹਾਂ ਜੀ ਜਿਲ੍ਹਾ ਪ੍ਰਧਾਨੋ ਜੀ ਤੁਹਾਨੂੰ ਇਹ ਪਤਾ ਹੈ ਕਿ ਲੇਰਕ ਦੇ ਵਿੱਚ ਤੁਹਾਡੀ ਬੰਦੀ ਜੜੀ ਉੱਪਰ ਕੀ ਅੱਗਾਈ ਹੋਈ ਹੈ ਜੀ ਇਸ ਤਰ੍ਹਾਂ ਦੇ ਜਦੋਂ ਤੁਸੀਂ ਕਿਵੇਂ ਇਕੱਠਾ ਕਰੋਗੇ ਬਿਲਕੁਲ ਇਹ ਮੈਂ ਥੋੜੇ ਦਿਨ ਤੱਕ ਅਸੀਂ ਵੈਸੇ ਕੋਈ ਇਹ ਹੀ ਦੀ ਬਾਲੀ ਵੱਡੀ ਗੱਲ ਨਹੀਂ ਹੈਗੀ ਕੋਈ ਜਿਆਦੇ ਵੱਡੀ ਸਮੱਸਿਆ ਨਹੀਂ ਹੈਗੀ ਸੋ ਜਿੱਥੇ ਇੱਕ ਪਰਿਵਾਰ ਚ ਚਾਰ ਭਾਂਡੇ ਹੁੰਦੇ ਨੇ ਨਾ ਖੜਕਦੇ ਰਹਿੰਦੇ ਨੇ ਮਾੜਾ ਮੋਟਾ ਤੇ ਇਹਦੇ ਨਾਲ ਜੀਵ ਵੀ ਲੱਗਿਆ ਰਹਿੰਦਾ ਤੇ ਸਾਨੂੰ ਇੱਕ ਦੂਜੇ ਦਾ ਪਿਆਰ ਵੀ ਪਤਾ ਲੱਗਦਾ ਰਹਿੰਦਾ ਸੋ ਇਹ ਹੀ ਦੀ ਕੋਈ ਗੱਲ ਨਹੀਂ ਇਹਨੂੰ ਅਸੀਂ ਵਧੀਆ ਤਰੀਕੇ ਨਾਲ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਧਿਆਨ ਚ ਲਿਆ ਕੇ ਜੋ ਵੀ ਕੋਈ ਛੋਟੀ ਮੋਟੀ ਕੋਈ ਦਿੱਕਤ ਹੈਗੀ ਕੋਈ ਵੀ ਜਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ ਬਹੁਤ ਛੋਟੀਆਂ ਛੋਟੀਆਂ ਜਿਹੜੀਆਂ ਪ੍ਰੋਬਲਮ ਜਿਹੜੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਹੈ ਨਹੀਂ ਮੈਂ ਸੋਚ ਕਰ ਰਿਹਾ ਤੁਹਾਡੀ ਬਿੰਦੂ ਤੁਸੀਂ ਵੀ ਹਿੱਸਾ ਬਣ ਗਏ ਨਹੀਂ ਨਹੀਂ ਮੈਂ ਮੈਂ ਕਹਦਾ ਹਿੱਸਾ ਬਣਨਾ ਜੀ ਅਸੀਂ ਤਾਂ ਦੇਖੋ ਬਤੌਰ ਜ਼ਿਲ੍ਹਾ ਪ੍ਰਧਾਨ ਮੈਨੂੰ ਕਿਸੇ ਵੀ ਪਿੰਡ ਚ ਕਿਸੇ ਵੀ ਸ਼ਹਿਰ ਚ ਮੇਰਾ ਕੋਈ ਵਰਕਰ ਆਵਾਜ਼ ਮਾਰੂਗਾ ਜਿਹੜਾ ਮੇਰੀ ਜ਼ਿਲ੍ਹਾ ਕਾਂਗਰਸ ਕਮੇਟੀ ਦਾ ਮੈਂਬਰ ਆ ਚਾਹੇ ਉਹ ਮੇਰੀ ਬਲਾਕ ਕਾਂਗਰਸ ਕਮੇਟੀ ਦਾ ਮੈਂਬਰ ਆ ਮੈਨੂੰ ਉੱਥੇ ਜਾਣਾ ਮੇਰਾ ਫਰਜ਼ ਬਣਦਾ ਕਿਉਂਕਿ ਇਹ ਬਹੁਤ ਜਿਆਦਾ ਜ਼ਰ ਕਾਫੀ ਇੱਥੇ ਦੇ ਸਬੰਧਤ ਜਿਹੜੇ ਸਾਡੇ ਡੀਸੀਸੀ ਦੇ ਮੈਂਬਰ ਸਾਹਿਬਾਨ ਸੀ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਸੀ ਤੇ ਮੈਂ ਉਹਨਾਂ ਦੇ ਇੱਥੇ ਦੇਖੋ ਇੱਥੇ ਕੋਈ ਇਹ ਤਾਂ ਨਹੀਂ ਹੋ ਰਿਹਾ ਵੀ ਅਸੀਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰ ਰਹੇ ਨੇ ਜਿਹੜੇ ਨੌਜਵਾਨ ਨੇ ਇਹ ਕਰਤਾ ਉਸ ਸਾਡੀ ਪਾਰਟੀ ਦੀ ਸਪੋਰਟਰ ਹੈ ਨੇ ਜੇ ਹੁਣ ਸਪੋਜ਼ ਕਰੋ ਮੈਂ ਇੱਥੇ ਨਾ ਆਉਂਦਾ ਤਾਂ ਇਹਨਾਂ ਦਾ ਦਿਲ ਟੁੱਟਦਾ